ਦੋ ਹਜ਼ਾਰ ਲਿਆਓ ਭਾਈ।
ਓਏ ਮਾਰ ਦੇ ਝੋਟਿਆ।
ਇੱਕ ਵੀਡੀਓ ਜੀ ਬਹੁਤ ਵਾਇਰਲ ਹੋਈ ਸੀ ਤਾਰੀ ਵੀ ਜਦੋਂ ਜਿੱਤ ਹਾਰ ਵਾਲੀ ਆਹ ਨੌਜਵਾਨ ਨੇ ਮੇਰੇ ਵੀਰ ਰਵੀ ਟੂਸੇ ਵਾਲੇ ਨੇ ਪਾਈ ਨਾ ਜਾ ਕੇ ਜੱਸਾ ਕਹਿੰਦਾ ਵੀ ਸ਼ਰਟ ਲਾ ਦੇ ਠੁੱਲੀ ਵਾਲੀ ਐ, ਉਹ ਰੇਡ ਤੇ ਆਹ ਮੁੰਡੇ ਨੇ ਮੈਚ ਦਿਖਾਇਆ ਸੀਗਾ। ਇਧਰਲੇ ਪਾਸੇ ਪੁਆਇੰਟ ਇਹ ਭਲਵਾਨ ਹੈ ਮੌੜਾਂ ਵਾਲਾ।
ਲਓ ਕਹਿੰਦੇ ਪੁਆਇੰਟ ਜਿਹੜਾ ਮੌੜਾਂ ਵਾਲੇ ਭਲਵਾਨ ਦੇ ਲੰਮੀ ਪਾਰੀ ਦਾ ਘੋੜਾ ਏ। ਅਗਲੀ ਰੇਡ ਫੇਰ ਮੌੜਾਂ ਵਾਲਾ ਭਲਵਾਨ।
ਜਿਹੜਾ ਬਈ ਇਹਨੂੰ ਜੱਫਾ ਲਾਵੇਗਾ ਹਰਦੀਪ ਚੀਮਾ ਕੈਨੇਡਾ, ਨਿੱਕਾ ਪੰਜਾਬ ਪੁਲਿਸ ਵਾਲੇ ਭਰਾ ਕਹਿੰਦੇ ਵੀ ਪੰਜ ਸੌ ਜੇ ਭੱਜ ਗਿਆ ਤਾਂ ਇਹਦਾ, ਜੇ ਭੱਜ ਗਿਆ ਤਾਂ ਇਹਦਾ। ਆ ਜੱਫਾ ਤੇ ਪਰ ਪੁਆਇੰਟ ਧਾਵੀ ਦਾ ਪੰਜ ਸੌ ਜੀ।
ਪੁਆਇੰਟ ਜਿਹੜਾ ਧਾਵੀ ਦਾ ਹੈ। ਜੱਗੀ ਭਲਵਾਨ ਮੌੜਾਂ ਵਾਲਾ, ਕੋਈ ਜੱਗੀ ਕਹਿੰਦਾ, ਕੋਈ ਭਲਵਾਨ ਕਹਿੰਦਾ, ਕੋਈ ਜਗਜੀਤ ਸਿੰਘ ਕਹਿ ਦਿੰਦਾ ਹੈ। ਆਹ ਨੌਜਵਾਨ ਨੂੰ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਕਦੇ ਹੱਥ ਨਾ ਪੈਂਦੇ। ਗੱਭਰੂ ਕਿਹੜੇ ਪਿੰਡ ਦਾ ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੀ ਬੁੱਕਦੇ ਐ, ਜਦ ਵਿੱਚ।
ਲੈ ਵੀ ਭਲਵਾਨਾ ਪਾ ਕਬੱਡੀ ਤੇ ਬੋਲ ਵੱਡੇ ਬਾਈ ਦੇ।
ਲਾ ਇਸ ਵੇਲੇ ਕਹਿੰਦੇ ਭਲਵਾਨ ਕੌਡੀ ਪਾਉਣ ਦੇ ਲਈ ਵਾਧਾ ਹੋਇਆ, ਲੰਮੀ ਪਾਰੀ ਦਾ ਘੋੜਾ ਕਹੂੰਗਾ ਇਹ ਅੱਜ ਦਾ ਨਹੀਂ ਕਈ ਸਾਲਾਂ ਦਾ ਆਈ ਛਾਇਆ ਹੋਇਆ ਹੈ। ਐਨ ਗੁਰਪ੍ਰੀਤ ਨਾਲ ਬੜਾ ਪਿਆਰ ਰਿਹਾ ਜੱਗੀ ਅਣੀਏ ਨਾਲ ਇਹ ਚੋਬਰ ਦਾ ਮੇਰੇ ਵੀਰੋ। ਅਗਲੀ ਰੇਡ ਪਾਉਣ ਦੇ ਲਈ ਫੇਰ ਮੌੜਾਂ ਦੀ ਧਰਤੀ ਦਾ ਭਲਵਾਨ ਅੱਗੇ ਨੂੰ ਵਾਧਾ ਹੋਇਆ ਹੈ। ਹੁਣ ਦੇਖਦੇ ਵੀ ਚਾਰ ਜੱਫੀ ਤਿਆਰ ਹੈ, ਇੱਕ ਕਹਿੰਦੀ ਤੇ ਜੋਤੀ ਹੈ, ਇੱਕ ਤੇ ਦੇਖਦੇ ਵੀ ਕਹਿੰਦੇ ਧੀਰਾ ਤੇ ਵਿਚਕਾਰ ਗੋਰਾ ਤੇ ਹੈਰੀ ਲੱਗੇ ਹੋਏ ਹੈ। ਲਓ ਧੀਰਾ ਕਰਦਾ ਕੋਸ਼ਿਸ਼, ਪਰ ਦੇਖਦੇ ਵੀ ਮੌੜਾਂ ਵਾਲੇ ਭਲਵਾਨ ਦੀ ਉਂਗਲ ਖਿੜ ਗਈ ਹੈ ਤਾਂ ਇੱਕ ਪੁਆਇੰਟ ਵਾਪਸ ਆ ਗਿਆ। ਅਗਲੀ ਮੌੜਾਂ ਵਾਲੇ ਭਲਵਾਨ ਦੀ ਕਬੱਡੀ ਥਾਪੀ ਦੇ ਫੈਨ ਹੈ।
ਭਲਵਾਨ ਦੀ ਥਾਪੀ ਦਾ ਦੋ ਹਜ਼ਾਰ ਹੋ ਗਿਆ।
ਉਹ ਕੌਡੀ ਕਹਿੰਦੇ ਦੋ ਹਜ਼ਾਰ ਦੀ ਜੇ ਮੌੜਾਂ ਵਾਲਾ ਥਾਪੀ ਮਾਰੇਗਾ, ਜੇ ਮੌੜਾਂ ਵਾਲਾ ਥਾਪੀ ਮਾਰੇਗਾ। ਹੁਣ ਚਾਰ ਜੱਫੀ ਤਿਆਰ।
ਏ ਗੋਰਿਆ ਗੋਰਿਆ ਜੇ ਤੂੰ ਜੱਫਾ ਲਾਦਾ ਫਿਰ ਪੱਚੀ ਸੌ ਇਹਦਾ।
ਓਏ ਮਾਰ ਦੇ ਥਾਪੀ ਓਏ।
ਓ ਪੱਚੀ ਸੌ ਲਿਆ ਬਈ।
ਬਾਈ ਜੇ ਮੌੜਾਂ ਵਾਲੀ ਦੀ ਥਾਪੀ ਦੇ ਫੈਨ ਇੱਕ ਵਾਰੀ ਤਾੜੀਆਂ ਜ਼ੋਰਦਾਰ।
ਕੈਨੇਡਾ ਪੰਦਰਾਂ ਸੌ ਉਹਨਾਂ ਵੱਲੋਂ, ਕਾਕਾ ਚੀਮਾ ਪੰਜ ਸੌ ਇਹਨਾਂ ਵੱਲੋਂ, ਦੋ ਹਜ਼ਾਰ ਦੀ ਕਬੱਡੀ। ਬਾਈ ਮੈਂ ਬੋਲੂੰਗਾ ਪਤਾ ਕੀ ਗੱਲ, ਜਦੋਂ ਉਧਰਲਾ ਬੁਲਾਰਾ ਬੋਲਦਾ ਹੁੰਦਾ ਫਿਰ ਜੇ ਗੱਲ ਜੀ ਕੱਟੀ ਜਾਵੇ ਫਿਰ ਗੱਲ ਸਵਾਦ ਨਹੀਂ ਆਉਂਦਾ ਬਾਈ ਬਣ ਕੇ। ਜਿਹੜੀ ਤਾਲ ਕਮੈਂਟਰੀ ਆ ਉਹ ਤਾਲ ਮਾਰ, ਜੇ ਦੋ ਮਾਰ ਗਿਆ ਤਾਂ ਏ ਭਲਵਾਨਾ ਸਿਮਰਨ ਕੈਨੇਡਾ ਜੱਸੀ ਚੀਮਾ ਕਾਕੇ ਬਾਈ ਕਹਿੰਦੇ ਵੀ ਜੇ ਥਾਪੀ ਮਾਰਤੀ ਦੋ ਹਜ਼ਾਰ ਲਿਆਓ ਭਾਈ।
ਓਏ ਮਾਰ ਦੇ ਝੋਟਿਆ।
ਮਾਰ ਗਿਆ ਦੋ ਲਿਆ, ਪੱਚੀ ਸੌ ਹੋ ਗਿਆ। ਆ ਜਾ ਭਾਈ।
ਦੋ ਇਹਦਾ ਪੰਜ। ਹਾਂਜੀ ਇੱਕ ਵੀਡੀਓ ਜੀ ਬਹੁਤ ਵਾਇਰਲ ਹੋਈ ਸੀ ਤਾਰੀ ਵੀ ਜਦੋਂ ਜਿੱਤ ਹਾਰ ਵਾਲੀ ਆਹ ਨੌਜਵਾਨ ਨੇ ਮੇਰੇ ਵੀਰ ਰਵੀ ਟੂਸੇ ਵਾਲੇ ਨੇ ਪਾਈ ਨਾ ਜਾ ਕੇ ਜੱਸਾ ਕਹਿੰਦਾ ਵੀ ਸ਼ਰਟ ਲਾ ਦੇ ਠੁੱਲੀ ਵਾਲੀ ਐ, ਉਹ ਰੇਡ ਤੇ ਆਹ ਮੁੰਡੇ ਨੇ ਮੈਚ ਦਿਖਾਇਆ ਸੀਗਾ।
ਸੱਪਾ।
ਇਧਰਲੇ ਪਾਸੇ ਪੁਆਇੰਟ ਇਹ ਭਲਵਾਨ ਹੈ ਮੌੜਾਂ ਵਾਲਾ।
ਲਾਓ ਕਹਿੰਦੇ ਪੁਆਇੰਟ ਜਿਹੜਾ ਮੌੜਾਂ ਵਾਲੇ ਭਲਵਾਨ ਦੇ, ਲੰਮੀ ਪਾਰੀ ਦਾ ਘੋੜਾ ਏ। ਅਗਲੀ ਰੇਡ ਫੇਰ ਮੌੜਾਂ ਵਾਲਾ ਭਲਵਾਨ।
ਜਿਹੜਾ ਬਈ ਇਹਨੂੰ ਜੱਫਾ ਲਾਵੇਗਾ ਹਰਦੀਪ ਚੀਮਾ ਕੈਨੇਡਾ, ਨਿੱਕਾ ਪੰਜਾਬ ਪੁਲਿਸ ਵਾਲੇ ਭਰਾ ਕਹਿੰਦੇ ਵੀ ਪੰਜ ਸੌ ਜੇ ਭੱਜ ਗਿਆ ਤਾਂ ਇਹਦਾ, ਜੇ ਭੱਜ ਗਿਆ ਤਾਂ ਇਹਦਾ। ਆ ਜੱਫਾ ਤੇ ਪਰ ਪੁਆਇੰਟ ਧਾਵੀ ਦਾ ਪੰਜ ਸੌ ਜੀ।
ਪੁਆਇੰਟ ਜਿਹੜਾ ਧਾਵੀ ਦਾ ਹੈ। ਜੱਗੀ ਭਲਵਾਨ ਮੌੜਾਂ ਵਾਲਾ, ਕੋਈ ਜੱਗੀ ਕਹਿੰਦਾ, ਕੋਈ ਭਲਵਾਨ ਕਹਿੰਦਾ, ਕੋਈ ਜਗਜੀਤ ਸਿੰਘ ਕਹਿ ਦਿੰਦਾ ਹੈ। ਆਹ ਨੌਜਵਾਨ ਨੂੰ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਕਦੇ ਹੱਥ ਨਾ ਪੈਂਦੇ। ਗੱਭਰੂ ਕਿਹੜੇ ਪਿੰਡ ਦਾ ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੀ ਬੁੱਕਦੇ ਐ, ਜਦ ਵਿੱਚ।
ਲੈ ਵੀ ਭਲਵਾਨਾ ਪਾ ਕਬੱਡੀ ਤੇ ਬੋਲ ਵੱਡੇ ਬਾਈ ਦੇ।
ਲਾਸ਼ ਫੜੇ ਕਹਿੰਦੇ ਭਲਵਾਨ ਕੌਡੀ ਪਾਉਣ ਦੇ ਲਈ ਵਾਧਾ ਹੋਇਆ, ਲੰਮੀ ਪਾਰੀ ਦਾ ਘੋੜਾ ਕਹੂੰਗਾ ਇਹ ਅੱਜ ਦਾ ਨਹੀਂ ਕਈ ਸਾਲਾਂ ਦਾ ਆਈ ਛਾਇਆ ਹੋਇਆ ਹੈ। ਐਨ ਗੁਰਪ੍ਰੀਤ ਨਾਲ ਬੜਾ ਪਿਆਰ ਹੈ ਜੱਗੀ ਅਣੀਏ ਨਾਲ ਇਹ ਚੋਬਰ ਦਾ ਮੇਰੇ ਵੀਰੋ। ਅਗਲੀ ਰੇਡ ਪਾਉਣ ਦੇ ਲਈ ਫੇਰ ਮੌੜਾਂ ਦੀ ਧਰਤੀ ਦਾ ਭਲਵਾਨ ਅੱਗੇ ਨੂੰ ਵਾਧਾ ਹੋਇਆ ਹੈ। ਹੁਣ ਦੇਖਦੇ ਵੀ ਚਾਰ ਜੱਫੀ ਤਿਆਰ ਹੈ, ਇੱਕ ਕਹਿੰਦੀ ਤੇ ਜੋਤੀ ਹੈ, ਇੱਕ ਤੇ ਦੇਖਦੇ ਵੀ ਕਹਿੰਦੇ ਧੀਰਾ ਤੇ ਵਿਚਕਾਰ ਗੋਰਾ ਤੇ ਹੈਰੀ ਲੱਗੇ ਹੋਏ ਹੈ। ਲਓ ਧੀਰਾ ਕਰਦਾ ਕੋਸ਼ਿਸ਼, ਪਰ ਦੇਖਦੇ ਵੀ ਮੌੜਾਂ ਵਾਲੇ ਭਲਵਾਨ ਦੀ ਉਂਗਲ ਖਿੜ ਗਈ ਹੈ ਤਾਂ ਇੱਕ ਪੁਆਇੰਟ ਵਾਪਸ ਆ ਗਿਆ। ਅਗਲੀ ਮੌੜਾਂ ਵਾਲੇ ਭਲਵਾਨ ਦੀ ਕਬੱਡੀ ਥਾਪੀ ਦੇ ਫੈਨ ਹੈ।
ਭਲਵਾਨ ਦੀ ਥਾਪੀ ਦਾ ਦੋ ਹਜ਼ਾਰ ਹੋ ਗਿਆ।
ਉਹ ਕੌਡੀ ਕਹਿੰਦੇ ਦੋ ਹਜ਼ਾਰ ਦੀ ਜੇ ਮੌੜਾਂ ਵਾਲਾ ਥਾਪੀ ਮਾਰੇਗਾ, ਜੇ ਮੌੜਾਂ ਵਾਲਾ ਥਾਪੀ ਮਾਰੇਗਾ। ਹੁਣ ਚਾਰ ਜੱਫੀ ਤਿਆਰ।
ਏ ਗੋਰਿਆ ਗੋਰਿਆ ਜੇ ਤੂੰ ਜੱਫਾ ਲਾਦਾ ਫਿਰ ਪੱਚੀ ਸੌ ਇਹਦਾ।
ਓਏ ਮਾਰ ਦੇ ਥਾਪੀ ਓਏ।
ਓ ਪੱਚੀ ਸੌ ਲਿਆ ਬਈ।
ਬਾਈ ਜੇ ਮੌੜਾਂ ਵਾਲੀ ਦੀ ਥਾਪੀ ਦੇ ਫੈਨ ਇੱਕ ਵਾਰੀ ਤਾੜੀਆਂ ਜ਼ੋਰਦਾਰ।
ਕੈਨੇਡਾ ਪੰਦਰਾਂ ਸੌ ਉਹਨਾਂ ਵੱਲੋਂ, ਕਾਕਾ ਚੀਮਾ ਪੰਜ ਸੌ ਇਹਨਾਂ ਵੱਲੋਂ ਦੋ ਹਜ਼ਾਰ ਦੀ ਕਬੱਡੀ। ਬਾਈ ਮੈਂ ਬੋਲੂੰਗਾ ਪਤਾ ਕੀ ਗੱਲ, ਜਦੋਂ ਉਧਰਲਾ ਬੁਲਾਰਾ ਬੋਲਦਾ ਹੁੰਦਾ ਫਿਰ ਜੇ ਗੱਲ ਜੀ ਕੱਟੀ ਜਾਵੇ ਫਿਰ ਗੱਲ ਸਵਾਦ ਨਹੀਂ ਹੁੰਦਾ ਬਾਈ ਬਣ ਕੇ। ਜਿਹੜੀ ਤਾਲ ਕਮੈਂਟਰੀ ਆ ਉਹ ਤਾਲ ਮਾਰ, ਜੇ ਦੋ ਮਾਰ ਗਿਆ ਤਾਂ ਏ ਭਲਵਾਨਾ ਸਿਮਰਨ ਕੈਨੇਡਾ ਜੱਸੀ ਚੀਮਾ ਕਾਕੇ ਬਾਈ ਕਹਿੰਦੇ ਵੀ ਜੇ ਥਾਪੀ ਮਾਰਤੀ ਦੋ ਹਜ਼ਾਰ ਲਿਆਓ
ਓਏ ਮਾਰ ਦੇ ਝੋਟਿਆ
ਮਾਰ ਗਿਆ ਦੋ ਲਿਆ ਪੱਚੀ ਸੌ ਹੋ ਗਿਆ। ਆ ਜਾ ਭਾਈ ਦੋ ਇਹਦਾ ਪੰਜ। ਹਾਂਜੀ ਇੱਕ ਵੀਡੀਓ ਜੀ ਬਹੁਤ ਵਾਇਰਲ ਹੋਈ ਸੀ ਤਾਰੀ ਵੀ ਜਦੋਂ ਜਿੱਤ ਹਾਰ ਵਾਲੀ ਆਹ ਨੌਜਵਾਨ ਨੇ ਮੇਰੇ ਵੀਰ ਰਵੀ ਟੂਸੇ ਵਾਲੇ ਨੇ ਪਾਈ ਨਾ ਜਾ ਕੇ ਜੱਸਾ ਕਹਿੰਦਾ ਵੀ ਸ਼ਰਟ ਲਾ ਦੇ ਠੁੱਲੀ ਵਾਲੀ ਐ, ਉਹ ਰੇਡ ਤੇ ਆਹ ਮੁੰਡੇ ਨੇ ਮੈਚ ਦਿਖਾਇਆ ਸੀਗਾ।
ਬੱਪਾ।
ਇਧਰਲੇ ਪਾਸੇ ਪੁਆਇੰਟ ਇਹ ਭਲਵਾਨ ਹੈ ਮੌੜਾਂ ਵਾਲਾ।
ਲਾਓ ਕਹਿੰਦੇ ਪੁਆਇੰਟ ਜਿਹੜਾ ਮੌੜਾਂ ਵਾਲੇ ਭਲਵਾਨ ਦੇ, ਲੰਮੀ ਪਾਰੀ ਦਾ ਘੋੜਾ ਏ। ਅਗਲੀ ਰੇਡ ਫੇਰ ਮੌੜਾਂ ਵਾਲਾ ਭਲਵਾਨ।
ਜਿਹੜਾ ਬਈ ਇਹਨੂੰ ਜੱਫਾ ਲਾਵੇਗਾ ਹਰਦੀਪ ਚੀਮਾ ਕੈਨੇਡਾ, ਨਿੱਕਾ ਪੰਜਾਬ ਪੁਲਿਸ ਵਾਲੇ ਭਰਾ ਕਹਿੰਦੇ ਵੀ ਪੰਜ ਸੌ ਜੇ ਭੱਜ ਗਿਆ ਤਾਂ ਇਹਦਾ, ਜੇ ਭੱਜ ਗਿਆ ਤਾਂ ਇਹਦਾ। ਆ ਜੱਫਾ ਤੇ ਪਰ ਪੁਆਇੰਟ ਧਾਵੀ ਦਾ ਪੰਜ ਸੌ ਜੀ।
ਪੁਆਇੰਟ ਜਿਹੜਾ ਧਾਵੀ ਦਾ ਹੈ। ਜੱਗੀ ਭਲਵਾਨ ਮੌੜਾਂ ਵਾਲਾ, ਕੋਈ ਜੱਗੀ ਕਹਿੰਦਾ, ਕੋਈ ਭਲਵਾਨ ਕਹਿੰਦਾ, ਕੋਈ ਜਗਜੀਤ ਸਿੰਘ ਕਹਿ ਦਿੰਦਾ ਹੈ। ਆਹ ਨੌਜਵਾਨ ਨੂੰ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਕਦੇ ਹੱਥ ਨਾ ਪੈਂਦੇ। ਗੱਭਰੂ ਕਿਹੜੇ ਪਿੰਡ ਦਾ ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੀ ਬੁੱਕਦੇ ਐ, ਜਦ ਵਿੱਚ।
ਲੈ ਵੀ ਭਲਵਾਨਾ ਪਾ ਕਬੱਡੀ ਤੇ ਬੋਲ ਵੱਡੇ ਬਾਈ ਦੇ।
ਲਾ ਇਸ ਵੇਲੇ ਕਹਿੰਦੇ ਭਲਵਾਨ ਕੌਡੀ ਪਾਉਣ ਦੇ ਲਈ ਵਾਧਾ ਹੋਇਆ, ਲੰਮੀ ਪਾਰੀ ਦਾ ਘੋੜਾ ਕਹੂੰਗਾ ਇਹ ਅੱਜ ਦਾ ਨਹੀਂ, ਕਈ ਸਾਲਾਂ ਦਾ ਆਈ ਛਾਇਆ ਹੋਇਆ ਹੈ। ਐਨ ਗੁਰਪ੍ਰੀਤ ਨਾਲ ਬੜਾ ਪਿਆਰ ਰਿਹਾ ਜੱਗੀ ਅਣੀਏ ਨਾਲ ਇਹ ਚੋਬਰ ਦਾ ਮੇਰੇ ਵੀਰੋ। ਅਗਲੀ ਰੇਡ ਪਾਉਣ ਦੇ ਲਈ ਫੇਰ ਮੌੜਾਂ ਦੀ ਧਰਤੀ ਦਾ ਭਲਵਾਨ ਅੱਗੇ ਨੂੰ ਵਾਧਾ ਹੋਇਆ ਹੈ। ਹੁਣ ਦੇਖਦੇ ਵੀ ਚਾਰ ਜੱਫੀ ਤਿਆਰ ਹੈ, ਇੱਕ ਕਹਿੰਦੀ ਤੇ ਜੋਤੀ ਹੈ, ਇੱਕ ਤੇ ਦੇਖਦੇ ਵੀ ਕਹਿੰਦੇ ਧੀਰਾ ਤੇ ਵਿਚਕਾਰ ਗੋਰਾ ਤੇ ਹੈਰੀ ਲੱਗੇ ਹੋਏ ਹੈ। ਲਓ ਧੀਰਾ ਕਰਦਾ ਕੋਸ਼ਿਸ਼, ਪਰ ਦੇਖਦੇ ਵੀ ਮੌੜਾਂ ਵਾਲੇ ਭਲਵਾਨ ਦੀ ਉਂਗਲ ਖੜ ਗਈ ਹੈ ਤਾਂ ਇੱਕ ਪੁਆਇੰਟ ਵਾਪਸ ਆ ਗਿਆ। ਅਗਲੀ ਮੌੜਾਂ ਵਾਲੇ ਭਲਵਾਨ ਦੀ ਕਬੱਡੀ ਥਾਪੀ ਦੇ ਫੈਨ ਹੈ।
ਭਲਵਾਨ ਦੀ ਥਾਪੀ ਦਾ ਦੋ ਹਜ਼ਾਰ ਹੋ ਗਿਆ।
ਉਹ ਕੌਡੀ ਕਹਿੰਦੇ ਦੋ ਹਜ਼ਾਰ ਦੀ ਜੇ ਮੌੜਾਂ ਵਾਲਾ ਥਾਪੀ ਮਾਰੇਗਾ, ਜੇ ਮੌੜਾਂ ਵਾਲਾ ਥਾਪੀ ਮਾਰੇਗਾ। ਹੁਣ ਚਾਰ ਜੱਫੀ ਤਿਆਰ।
ਏ ਗੋਰਿਆ ਗੋਰਿਆ ਜੇ ਤੂੰ ਜੱਫਾ ਲਾਦਾ ਫਿਰ ਪੱਚੀ ਸੌ ਇਹਦਾ।
ਓਏ ਮਾਰ ਦੇ ਥਾਪੀ ਓਏ।
ਓ ਪੱਚੀ ਸੌ ਲਿਆ ਬਈ।
ਬਾਈ ਜੇ ਮੌੜਾਂ ਵਾਲੀ ਦੀ ਥਾਪੀ ਦੇ ਫੈਨ ਇੱਕ ਵਾਰੀ ਤਾੜੀਆਂ ਜ਼ੋਰਦਾਰ।
ਕੈਨੇਡਾ ਪੰਦਰਾਂ ਸੌ ਉਹਨਾਂ ਵੱਲੋਂ, ਕਾਕਾ ਚੀਮਾ ਪੰਜ ਸੌ ਇਹਨਾਂ ਵੱਲੋਂ ਦੋ ਹਜ਼ਾਰ ਦੀ ਕਬੱਡੀ। ਬਾਈ ਮੈਂ ਬੋਲੂੰਗਾ ਪਤਾ ਕੀ ਗੱਲ, ਜਦੋਂ ਉਧਰਲਾ ਬੁਲਾਰਾ ਬੋਲਦਾ ਹੁੰਦਾ ਫਿਰ ਜੇ ਗੱਲ ਜੀ ਕੱਟੀ ਜਾਵੇ ਫਿਰ ਗੱਲ ਸਵਾਦ ਨਹੀਂ ਆਉਂਦਾ ਬਾਈ ਬਣ ਕੇ। ਜਿਹੜੀ ਤਾਲ ਕਮੈਂਟਰੀ ਆ ਉਹ ਤਾਲ ਮਾਰ, ਜੇ ਦੋ ਮਾਰ ਗਿਆ ਤਾਂ ਏ ਭਲਵਾਨਾ ਸਿਮਨ ਕੈਨੇਡਾ ਜੱਸੀ ਚੀਮਾ ਕਾਕੇ ਬਾਈ ਕਹਿੰਦੇ ਵੀ ਜੇ ਥਾਪੀ ਮਾਰਤੀ ਦੋ ਹਜ਼ਾਰ ਲਿਆਓ
ਓਏ ਮਾਰ ਦੇ ਝੋਟਿਆ।
ਮਾਰ ਦੋ ਲਿਆ ਪੱਚੀ ਸੌ ਹੋ ਗਿਆ। ਆ ਜਾ ਭਾਈ ਦੋ ਇਹਦਾ ਪੰਜ। ਹਾਂਜੀ ਇੱਕ ਵੀਡੀਓ ਜੀ ਬਹੁਤ ਵਾਇਰਲ ਹੋਈ ਸੀ ਤਾਰੀ ਵੀ ਜਦੋਂ ਜਿੱਤ ਹਾਰ ਵਾਲੀ ਆਹ ਨੌਜਵਾਨ ਨੇ ਮੇਰੇ ਵੀਰ ਰਵੀ ਟੂਸੇ ਵਾਲੇ ਨੇ ਪਾਈ ਨਾ ਜਾ ਕੇ ਜੱਸਾ ਕਹਿੰਦਾ ਵੀ ਸ਼ਰਟ ਲਾ ਦੇ ਠੁੱਲੀ ਵਾਲੀ ਐ, ਉਹ ਰੇਡ ਤੇ ਆਹ ਮੁੰਡੇ ਨੇ ਮੈਚ ਦਿਖਾਇਆ ਸੀਗਾ।
ਬੱਪਾ।
ਇਧਰਲੇ ਪਾਸੇ ਪੁਆਇੰਟ ਇਹ ਭਲਵਾਨ ਹੈ ਮੌੜਾਂ ਵਾਲਾ।
ਲਾਓ ਕਹਿੰਦੇ ਪੁਆਇੰਟ ਜਿਹੜਾ ਮੌੜਾਂ ਵਾਲੇ ਭਲਵਾਨ ਦੇ, ਲੰਮੀ ਪਾਰੀ ਦਾ ਘੋੜਾ ਏ। ਅਗਲੀ ਰੇਡ ਫੇਰ ਮੌੜਾਂ ਵਾਲਾ ਭਲਵਾਨ।
ਜਿਹੜਾ ਬਈ ਇਹਨੂੰ ਜੱਫਾ ਲਾਵੇਗਾ ਹਰਦੀਪ ਚੀਮਾ ਕੈਨੇਡਾ, ਨਿੱਕਾ ਪੰਜਾਬ ਪੁਲਿਸ ਵਾਲੇ ਭਰਾ ਕਹਿੰਦੇ ਵੀ ਪੰਜ ਸੌ ਜੇ ਭੱਜ ਗਿਆ ਤਾਂ ਇਹਦਾ, ਜੇ ਭੱਜ ਗਿਆ ਤਾਂ ਇਹਦਾ। ਆ ਜੱਫਾ ਤੇ ਪਰ ਪੁਆਇੰਟ ਧਾਵੀ ਦਾ ਪੰਜ ਸੌ ਜੀ।
ਪੁਆਇੰਟ ਜਿਹੜਾ ਧਾਵੀ ਦਾ ਹੈ। ਜੱਗੀ ਭਲਵਾਨ ਮੌੜਾਂ ਵਾਲਾ, ਕੋਈ ਜੱਗੀ ਕਹਿੰਦਾ, ਕੋਈ ਭਲਵਾਨ ਕਹਿੰਦਾ, ਕੋਈ ਜਗਜੀਤ ਸਿੰਘ ਕਹਿ ਦਿੰਦਾ ਹੈ। ਆਹ ਨੌਜਵਾਨ ਨੂੰ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਕਦੇ ਹੱਥ ਨਾ ਪੈਂਦੇ। ਗੱਭਰੂ ਕਿਹੜੇ ਪਿੰਡ ਦਾ ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੀ ਬੁੱਕਦੇ ਐ, ਜਦ ਵਿੱਚ।
ਲੈ ਵੀ ਭਲਵਾਨਾ ਪਾ ਕਬੱਡੀ ਤੇ ਬੋਲ ਵੱਡੇ ਬਾਈ ਦੇ।
ਲਾ ਇਸ ਵੇਲੇ ਕਹਿੰਦੇ ਭਲਵਾਨ ਕੌਡੀ ਪਾਉਣ ਦੇ ਲਈ ਵਾਧਾ ਹੋਇਆ, ਲੰਮੀ ਪਾਰੀ ਦਾ ਘੋੜਾ ਕਹੂੰਗਾ ਇਹ ਅੱਜ ਦਾ ਨਹੀਂ, ਕਈ ਸਾਲਾਂ ਦਾ ਆਈ ਛਾਇਆ ਹੋਇਆ ਹੈ। ਐਨ ਗੁਰਪ੍ਰੀਤ ਨਾਲ ਬੜਾ ਪਿਆਰ ਹੈ ਜੱਗੀ ਅਣੀਏ ਨਾਲ ਇਹ ਚੋਬਰ ਦਾ ਮੇਰੇ ਵੀਰੋ। ਅਗਲੀ ਰੇਡ ਪਾਉਣ ਦੇ ਲਈ ਫੇਰ ਮੌੜਾਂ ਦੀ ਧਰਤੀ ਦਾ ਭਲਵਾਨ ਅੱਗੇ ਨੂੰ ਵਾਧਾ ਹੋਇਆ ਹੈ। ਹੁਣ ਦੇਖਦੇ ਵੀ ਚਾਰ ਜੱਫੀ ਤਿਆਰ ਹੈ, ਇੱਕ ਕਹਿੰਦੀ ਤੇ ਜੋਤੀ ਹੈ, ਇੱਕ ਤੇ ਦੇਖਦੇ ਵੀ ਕਹਿੰਦੇ ਧੀਰਾ ਤੇ ਵਿਚਕਾਰ ਗੋਰਾ ਤੇ ਹੈਰੀ ਲੱਗੇ ਹੋਏ ਹੈ। ਲਓ ਧੀਰਾ ਕਰਦਾ ਕੋਸ਼ਿਸ਼, ਪਰ ਦੇਖਦੇ ਵੀ ਮੌੜਾਂ ਵਾਲੇ ਭਲਵਾਨ ਦੀ ਉਂਗਲ ਖਿੜ ਗਈ ਹੈ ਤਾਂ ਇੱਕ ਪੁਆਇੰਟ ਵਾਪਸ ਆ ਗਿਆ ਅਗਲੀ।